ਬੜਾ ਔਖਾ ਹੋਣਾ ਬਹੁਤ।
ਅਸੀਂ ਕੱਲ ਵੀ ਦੇਖਿਆ ਜੀ, ਜਦੋਂ ਸੁਲਤਾਨਪੁਰ ਲੋਧੀ ਸਾਹਿਬ ਤੋਂ ਨਗਰ ਕੀਰਤਨ ਸਾਹਿਬ ਇੱਥੇ ਪਹੁੰਚ ਰਿਹਾ ਸੀ ਤਾਂ ਰਸਤੇ ਦੇ ਵਿੱਚ ਸੰਗਤ ਰਾਤ ਦੇ 11 ਵਜੇ 12 ਵਜੇ ਤੱਕ ਇੰਤਜ਼ਾਰ ਕਰ ਰਹੀ ਸੀ। ਦੁਪਹਿਰ ਦੇ ਵੇਲੇ ਤੋਂ ਲੈ ਕੇ ਸੰਗਤ ਉਸੇ ਤਰੀਕੇ ਰਸਤੇ ਦੇ ਵਿੱਚ ਖੜੀ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਜੀ ਗੁਰਦੁਆਰਾ ਕੰਧ ਸਾਹਿਬ ਵਿਖੇ। ਦੱਸ ਦਈਏ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਤੇ ਇਸ ਸਮੇਂ ਸੰਗਤ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ। ਤਾਂ ਤਸਵੀਰਾਂ ਦੇ ਵਿੱਚ ਇਕੱਠ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਆ। ਤੇ ਜੇਕਰ ਗੁਰੂ ਘਰ ਨੂੰ ਆਉਂਦੇ ਰਸਤੇ ਦੀ ਗੱਲ ਕਰੀਏ ਤਾਂ ਉਸ ਰਸਤੇ ਤੋਂ ਇਸ ਸਮੇਂ ਲੰਘਣ ਦੀ ਬਿਲਕੁਲ ਵੀ ਜਗ੍ਹਾ ਜਿਹੜੀ ਉਹ ਨਹੀਂ ਬਚੀ ਆ, ਕਿਉਂਕਿ ਸੰਗਤ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀ ਆ। ਤਾਂ ਜਿਹੜੇ ਰਸਤੇ ਨੇ ਗੁਰੂ ਘਰ ਨੂੰ ਆਉਂਦੇ ਉਹ ਸਾਰੇ ਦੇ ਸਾਰੇ ਰਸਤੇ ਬਲੌਕ ਹੋ ਚੁੱਕੇ ਨੇ, ਕਿਉਂਕਿ ਇੰਨੀ ਜ਼ਿਆਦਾ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ ਕਿ ਉਹ ਰਸਤੇ ਆ ਜਿਹੜੇ ਛੋਟੇ ਪੈ ਰਹੇ ਆ। ਤਾਂ ਇਹ ਗੁਰੂ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਗੁਰਦੁਆਰਾ ਕੰਧ ਸਾਹਿਬ ਦੀਆਂ ਇਹ ਤਸਵੀਰਾਂ ਨੇ ਜਿੱਥੇ ਮਹਾਰਾਜ ਜੀ ਦੇ ਵੱਲੋਂ ਵਿਸ਼ਰਾਮ ਕੀਤਾ ਗਿਆ ਸੀ। ਇੱਕ ਕੱਚੀ ਕੰਧ ਦੇ ਕੋਲ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ। ਉੱਥੋਂ ਦਾ ਜੋ ਇਹ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੰਗਤ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀ ਹੈ। ਦੱਸ ਦਈਏ ਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਵਾ ਤੇ ਸੰਗਤ ਨਤਮਸਤਕ ਹੋ ਰਹੀ ਆ। ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀ ਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਪਵਿੱਤਰ ਕੰਧ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਕੰਧ ਸਾਹਿਬ ਤੋਂ। ਤਾਂ ਤਸਵੀਰਾਂ ਦੇਖ ਸਕਦੇ ਹੋ, ਸੰਗਤ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ। ਜੇਕਰ ਇਕੱਠ ਦੀ ਗੱਲ ਕਰੀਏ, ਸੰਗਤ ਦਾ ਇਕੱਠ ਹੈ ਜਿਹੜਾ ਉਹ ਇੱਕ ਵੱਡਾ ਇਕੱਠ ਇੱਥੇ ਨਜ਼ਰ ਆ ਰਿਹਾ। ਗਿਣਤੀ ਜੇਕਰ ਇਸ ਦੀ ਕਰਨੀ ਹੋਵੇ ਤਾਂ ਕੋਈ ਅੰਦਾਜ਼ਾ ਜਿਹੜਾ ਇਸ ਦਾ ਨਹੀਂ ਲੱਗ ਸਕਦਾ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਕੱਲ੍ਹ ਤੋਂ ਹੀ ਦਰਸ਼ਨ ਕਰ ਰਹੀ ਆ। ਤੇ ਲਗਾਤਾਰ ਰਾਤ ਦੇ ਵੇਲੇ ਵੀ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਕਿ ਕਿਵੇਂ ਰਾਤ ਦੇ ਵੇਲੇ ਵੀ ਲੋਕ ਦਰਸ਼ਨ ਕਰ ਰਹੇ ਸੀ। ਤੇ ਜਦੋਂ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਸਾਹਿਬ ਬਟਾਲਾ ਵਿਖੇ ਪਹੁੰਚਿਆ ਸਨ ਤਾਂ ਉਸ ਸਮੇਂ ਵੀ ਕਾਫੀ ਜ਼ਿਆਦਾ ਇਕੱਠ ਦੇਖਣ ਨੂੰ ਮਿਲਿਆ ਸੀ। ਲੋਕ ਰਸਤੇ ਦੇ ਵਿੱਚ ਪਾਲਕੀ ਸਾਹਿਬ ਦੇ ਦੀਦਾਰੇ ਕਰਨ ਦੇ ਲਈ ਖੜੇ ਸਨ। ਤੇ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਤਸਵੀਰਾਂ ਦੇ ਵਿੱਚ ਅੰਦਾਜ਼ਾ ਜਿਹੜਾ ਤੁਸੀਂ ਲਗਾ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਦਰਸ਼ਨ ਦੀਦਾਰੇ ਕਰਨ ਦੇ ਲਈ ਇੱਥੇ ਪਹੁੰਚੀ ਹੈ। ਤਾਂ ਇਹ ਤਸਵੀਰਾਂ ਨੇ ਗੁਰਦੁਆਰਾ ਕੰਧ ਸਾਹਿਬ ਦੀਆਂ, ਜਿੱਥੇ ਸੰਗਤ ਨਤਮਸਤਕ ਹੋ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ। ਤਾਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਾਂ ਦੀਵਾਨ ਸਜੇ ਹੋਏ ਨੇ। ਦੱਸਦੇ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਵਾ, ਵਿਆਹ ਦੀ ਯਾਦਗਾਰ ਮਨਾਈ ਜਾ ਰਹੀ ਆ। ਤੇ ਸੰਗਤ ਦੇਖ ਸਕਦੇ ਹੋ ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚੀ ਆ। ਤਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਿੱਥੋਂ ਆਏ ਹੋ ਜੀ?
ਘੁਮਾਣ।
ਹਾਂਜੀ, ਲੋਕਲ ਹੋ ਜੀ ਇੱਥੇ ਏਰੀਆ?
ਘੁਮਾਣ ਘੁਮਾਣ। ਇੱਥੋਂ ਹੈ 20 ਕਿਲੋਮੀਟਰ।
ਬਾਬਾ ਜੀ ਸੰਗਤ ਦੀ ਜੇਕਰ ਗੱਲ ਕਰੀਏ, ਅਸੀਂ ਰਸਤੇ ਤੋਂ ਆਏ ਆ, ਲੰਘਣ ਨੂੰ ਥਾਂ ਨਹੀਂ ਹੈ ਜੀ, ਇੰਨੀ ਵੱਡੀ ਗਿਣਤੀ ਸੰਗਤ ਪਹੁੰਚੀ ਹੋਈ ਆ।
ਬੜਾ ਔਖਾ, ਬਹੁਤ ਬਹੁਤ ਸੰਗਤ ਦਾ ਉਤਸ਼ਾਹ, ਬਹੁਤ ਪਿਆਰਾ।
ਹਰ ਵਾਰ ਇੰਨਾ ਹੀ ਇਕੱਠ ਹੁੰਦਾ ਜੀ ਬਾਬਾ?
ਹਰ ਵਾਰ ਆਣਾ, ਹਰ ਵਾਰ ਆਣਾ।
ਜੇਕਰ
ਅਜੇ ਵਧਣਾ ਵਾ, ਅਜੇ ਸ਼ੁਰੂਆਤ ਹੈ ਨਾ, ਅਜੇ ਤੇ ਜਿੰਨਾ ਮੜ ਮੱਥਾ ਨਹੀਂ ਟੇਕਿਆ ਜਾਣਾ, ਬਹੁਤ ਔਖਾ ਹੋਣਾ।
ਜੀ ਅੱਜ ਤਾਂ ਸਵੇਰ ਦਾ ਵੇਲਾ ਇੰਨਾ ਹੀ ਇਕੱਠ ਆ, ਤਾਂ ਜਦੋਂ ਅੱਗੇ ਟਾਈਮ ਲੰਘੇਗਾ ਤਾਂ ਕਿੰਨਾ ਕੁ ਜ਼ਿਆਦਾ ਇਕੱਠ ਹੋ ਜਾਂਦਾ ਹੈ?
ਅਜੇ ਨਗਰ ਕੀਰਤਨ ਆਉਣਾ ਨਾ, ਬਾਬਾ ਜੀ ਬਰਾਤ ਆਉਣੀ, ਉਦੋਂ ਤੇ ਫਿਰ ਮੱਥਾ ਨਹੀਂ ਟੇਕਿਆ ਜਾਣਾ, ਬੜਾ ਔਖਾ ਹੋਣਾ ਬਹੁਤ।
ਅਸੀਂ ਕੱਲ ਵੀ ਦੇਖਿਆ ਜੀ, ਜਦੋਂ ਸੁਲਤਾਨਪੁਰ ਲੋਧੀ ਸਾਹਿਬ ਤੋਂ ਨਗਰ ਕੀਰਤਨ ਸਾਹਿਬ ਇੱਥੇ ਪਹੁੰਚ ਰਿਹਾ ਸੀ ਤਾਂ ਰਸਤੇ ਦੇ ਵਿੱਚ ਸੰਗਤ ਰਾਤ ਦੇ 11 ਵਜੇ 12 ਵਜੇ ਤੱਕ ਇੰਤਜ਼ਾਰ ਕਰ ਰਹੀ ਸੀ। ਦੁਪਹਿਰ ਦੇ ਵੇਲੇ ਤੋਂ ਲੈ ਕੇ ਸੰਗਤ ਉਸੇ ਤਰੀਕੇ ਰਸਤੇ ਦੇ ਵਿੱਚ ਖੜੀ ਹੋਈ ਸੀ।
ਬਹੁਤ ਪਿਆਰ ਸੰਗਤ, ਬਹੁਤ ਸਾਫ, ਬਹੁਤ ਪਿਆਰ ਆ ਜੀ। ਹਾਂਜੀ, ਗੁਰੂ ਨਾਨਕ ਸਾਹਿਬ।
ਜੇਕਰ ਸਮਾਗਮ ਦੀ ਗੱਲ ਕਰੀਏ ਜੀ ਤਾਂ ਇੱਥੇ ਜੋ ਸਮਾਗਮ ਅੱਜ ਹੋ ਰਹੇ ਨੇ, ਜਿਸ ਤਰੀਕੇ ਨਗਰ ਕੀਰਤਨ ਸਾਹਿਬ ਪਹੁੰਚੇਗਾ, ਤਾਂ ਉਸ ਤੋਂ ਇਲਾਵਾ ਵੀ ਕੋਈ ਸਮਾਗਮ ਜਿਹੜੇ ਕਰਵਾਏ ਜਾਂਦੇ ਆ ਇੱਥੇ ਜਾਂ ਕੋਈ ਹੋਰ ਗੁਰੂ ਘਰ ਦੇ ਵਿੱਚ?
ਉਹ ਤੇ ਮੇਰੇ ਨਗਰ ਆਪਣਾ ਕੀਰਤਨ ਦੇ ਬਾਹਰ ਹੀ ਆ ਮੇਰੇ ਖਿਆਲ ਨਾਲ, ਬਾਕੀ ਮੈਨੂੰ ਇੰਨੀ ਜਾਣਕਾਰੀ ਨਹੀਂ ਪੂਰੀ ਹੈਗੀ।
ਜੀ, ਸੰਗਤ ਦੀ ਜੇਕਰ ਬਾਪੂ ਦੀ ਗੱਲ ਕਰੀਏ ਤਾਂ ਕਿੱਥੋਂ ਕਿੱਥੋਂ ਤੋਂ ਲੋਕ ਇੱਥੇ ਆਉਂਦੇ ਆ?
ਹਾਂਜੀ,
ਇਲਾਕੇ ਦੇ ਲੋਕ ਹੁੰਦੇ ਆ ਜ਼ਿਆਦਾਤਰ ਜਾਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਆ?
ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਬਾਹਰੋਂ ਵੀ ਆਉਂਦੇ ਆ, ਹੋਰ ਤਾਂ ਸਟੇਟਾਂ ਤੋਂ ਵੀ, ਬਾਹਰੋਂ ਵੀ, ਪੰਜਾਬ ਸੂਬੇ ਸਾਰੇ ਤੋਂ, ਪੰਜਾਬ ਤੋਂ, ਫੋਰਨ ਤੋਂ ਆਉਣਾ ਹੀ ਆਉਣਾ।
ਜੀ,
ਹਾਂਜੀ,
ਜੇਕਰ ਇਕੱਠ ਦੀ ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਲੰਘਣ ਨੂੰ ਥਾਂ ਨਹੀਂ ਬਚਿਆ ਹੋਇਆ ਅਜੇ ਰਸਤਿਆਂ ਦੇ ਵਿੱਚ। ਮੇਰੇ ਖਿਆਲ ਨਾਲ 4 ਰਸਤੇ ਲੱਗਦੇ ਇਸ ਗੁਰੂ ਘਰ ਨੂੰ ਤੇ ਚਾਰਾਂ ਰਸਤਿਆਂ ਦੇ ਉੱਪਰ ਇੰਨੀ ਹੀ ਭੀੜ ਹੁੰਦੀ ਹੈ ਜੀ।
ਇਹ ਜਿੰਨੇ ਵੀ ਲੋਕ ਹੈ ਨਾ, ਮਤਲਬ ਲੋਕਲ, ਉਹ ਤਕਰੀਬਨ ਸਾਰੇ ਕੋਈ ਨਹੀਂ, ਸਾਰੇ ਆਪੋ ਆਪਣਾ ਆਪਣੇ ਸ਼ਰਧਾ ਮੁਤਾਬਕ ਜਿੰਨਾ ਵੀ ਉਹਨਾਂ ਦੀ ਸ਼ਰਧਾ ਸ਼ਕਤ ਹੁੰਦੀ ਆ, ਉਹਦੇ ਹਿਸਾਬ ਨਾਲ ਲੰਗਰ, ਕੋਈ ਕੋਈ ਚਾਹ ਦਾ, ਕੋਈ ਪਕੌੜਿਆਂ ਦਾ, ਕੋਈ ਕਾਹੇ ਦਾ।
ਜੀ ਨਹੀਂ, ਰਸਤਿਆਂ ਦੀ ਜੇਕਰ ਗੱਲ ਕਰੀਏ, 4 ਰਸਤੇ ਸ਼ਾਇਦ ਇਸ ਗੁਰੂ ਘਰ ਨੂੰ ਲੱਗਦੇ ਆ ਜੋ ਮੈਨੂੰ ਜਾਣਕਾਰੀ ਮਿਲੀ ਆ, ਤੇ ਚਾਰਾਂ ਰਸਤਿਆਂ ਦੇ ਉੱਪਰ ਇੰਨਾ ਹੀ ਇਕੱਠ ਹੁੰਦਾ ਹਰ ਵਾਰ
ਇੱਦਾਂ, ਹਾਂਜੀ, ਇੱਦਾਂ ਬਹੁਤ, ਹਾਂਜੀ, ਇੱਧਰ ਬਹੁਤ ਜ਼ਿਆਦਾ ਹੁੰਦਾ ਅੰਮ੍ਰਿਤਸਰ ਸਾਈਡ ਤੇ।
ਜੀ।
ਹਾਂਜੀ,
ਤਾਂ ਬਾਪੂ ਜੀ, ਜਦੋਂ ਤੁਸੀਂ ਲੰਗਰ ਦਾ ਵੀ ਜ਼ਿਕਰ ਕੀਤਾ ਸੀ, ਦੇਖ ਰਹੇ ਹਾਂ ਕਿ ਕਈ ਲੋਕਾਂ ਨੇ ਆਪਣੇ ਘਰ ਦੇ ਅੱਗੇ ਵੀ ਲੰਗਰ ਲਗਾਇਆ ਹੋਇਆ ਵਾ, ਤਾਂ ਬੜੀ ਸ਼ਰਧਾ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ।
ਬਹੁਤ ਬਹੁਤ ਸ਼ਰਧਾ, ਬਹੁਤ ਪ੍ਰੇਮ ਦੇ ਨਾਲ ਸੇਵਾ ਕਰਦੇ ਲੋਕ। ਹਾਂਜੀ।
ਤਾਂ ਬਿਲਕੁਲ ਜੀ, ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਗੁਰਦੁਆਰਾ ਕੰਧ ਸਾਹਿਬ ਦੀਆਂ। ਤਾਂ ਦੇਖ ਸਕਦੇ ਹੋ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ। ਤਾਂ ਗੁਰਦੁਆਰਾ ਕੰਧ ਸਾਹਿਬ ਦੀਆਂ ਤਸਵੀਰਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅਸੀਂ ਜਦੋਂ ਗੁਰੂ ਘਰ ਨੂੰ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਦੇਖਿਆ ਕਿ ਇੰਨਾ ਜ਼ਿਆਦਾ ਇਕੱਠ ਹੋ ਚੁੱਕਿਆ ਨਾ ਕਿ ਲੰਘਣ ਨੂੰ ਰਾਹ ਨਹੀਂ ਬਚਿਆ ਕਿਤੇ ਵੀ। ਜਿਵੇਂ ਕਹਿੰਦੇ ਨਾ ਕਿ ਤਿਲ ਸੁੱਟਣ ਨੂੰ ਥਾਂ ਨਹੀਂ, ਉਹ ਅਸੀਂ ਦ੍ਰਿਸ਼ ਦੇਖ ਕੇ ਆਏ ਹਾਂ ਜੀ ਅੱਜ।
ਬਹੁਤ ਮੁਸ਼ਕਲ ਦੇ ਨਾਲ ਅਸੀਂ ਆਪ ਲੰਘ ਕੇ ਆਏ।
ਜੀ
ਇੱਕ ਘੰਟਾ ਹੋ ਗਿਆ ਸਾਨੂੰ ਉੱਥੋਂ, ਸਿਰਫ ਥੋੜੇ ਕੁ ਕਦਮਾਂ ਦਾ ਰਸਤਾ ਜਿਹੜਾ ਇੱਕ ਘੰਟੇ ਦੇ ਵਿੱਚ ਤੈਅ ਕਰਕੇ ਆਏ ਹਾਂ।
ਹਾਂ, ਸਿਰਫ ਆ ਜੋ ਕਹਿ ਲਈਏ ਬਾਹਰ ਨਿਕਲਦੇ ਸਾਰ ਜੋ ਇੱਕ ਚੌਕ ਜਿਹਾ ਬਣਦਾ ਵਾ,
ਹਾਂਜੀ ਹਾਂਜੀ, ਹਾਂ, ਉੱਥੋਂ ਜਿੱਥੋਂ ਜੋੜੇ ਜਮ੍ਹਾਂ ਕਰਦੇ ਉੱਥੋਂ ਚੱਲ ਕੇ ਇੱਕ ਘੰਟੇ ਦੇ ਵਿੱਚ ਅਸੀਂ ਇੱਥੇ ਮੱਥਾ ਟੇਕਿਆ ਆਣ ਕੇ।
ਤਕਰੀਬਨ ਮੇਰੇ ਖਿਆਲ ਨਾਲ 10 ਮੀਟਰ ਦਾ ਰਸਤਾ ਵਾ, 10 ਮੀਟਰ ਦੇ ਰਸਤੇ ਨੂੰ ਤੈਅ ਕਰਨ ਲਈ 1 ਘੰਟੇ ਦਾ ਸਮਾਂ।
ਹਾਂ, 10 ਮਿੰਟ, ਇੱਕ ਘੰਟੇ ਦਾ ਸਮਾਂ ਲੱਗਾ।
ਤੇ ਜੇਕਰ ਸੰਗਤ ਦੀ ਗੱਲ ਕਰੀਏ, ਤੁਸੀਂ ਪਹਿਲਾਂ ਵੀ ਇੱਥੇ ਆਉਂਦੇ ਹੋਵੋਗੇ ਜੀ, ਕਿੰਨਾ ਜ਼ਿਆਦਾ ਇਕੱਠ ਹੁੰਦਾ ਵਾ ਅੱਜ ਦੇ ਦਿਨ?
ਦੇਖੋ, ਸੰਗਤ ਦਾ ਬਹੁਤ ਵੱਡਾ ਉਤਸ਼ਾਹ ਆ। ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਲੈ ਕੇ ਬਹੁਤ ਸੰਗਤਾਂ ਨਮਸਤਕ ਹੋਣ ਡੀਆਂ ਨੇ, ਜੋ ਕਿ ਪਰਸੋਂ ਤੋਂ ਹੋਣ ਡੀਆਂ ਨੇ ਤੇ ਪਰਸੋਂ ਤੱਕ ਸੰਗਤਾਂ ਨਮਸਤਕ ਹੋਣਗੀਆਂ।
ਜੀ ਜੀ
ਅਜੇ ਜਿਹੜੀ ਸੰਗਤ ਦੀ ਗੱਲ ਕਰੀਏ, ਜਦੋਂ ਨਗਰ ਕੀਰਤਨ ਆਉਣਾ ਉਦੋਂ ਸੰਗਤ ਦਾ ਹੋਰ ਇਕੱਠ ਵੱਧ ਸਕਦਾ।
ਜੀ। ਜਦੋਂ ਅਸੀਂ ਦੇਖਿਆ ਜੀ ਰਾਤ ਦੇ ਵੇਲੇ ਨਗਰ ਕੀਰਤਨ ਸਾਹਿਬ ਸੁਲਤਾਨਪੁਰ ਲੋਧੀ ਤੋਂ ਬਟਾਲਾ ਵਿਖੇ ਪਹੁੰਚ ਰਿਹਾ ਸੀ ਤਾਂ ਉਸ ਸਮੇਂ ਸੰਗਤ ਦੁਪਹਿਰ ਦੇ ਵੇਲੇ ਤੋਂ ਰਸਤੇ ਦੇ ਵਿੱਚ ਖੜੀ ਹੋਈ ਸੀ। ਰਾਤ 12-1 ਵਜੇ ਤੱਕ ਸੰਗਤ ਉਸੇ ਤਰੀਕੇ ਬਰਕਰਾਰ ਸੀਗਾ। ਉਹ ਵੀ ਇੱਕ ਬੜੀ ਸ਼ਰਧਾ ਭਾਵਨਾ ਉੱਥੇ ਦੇਖਣ ਨੂੰ ਮਿਲੀ ਹੈ।
ਬੜੀ ਸ਼ਰਧਾ ਸੰਗਤ ਦੀ। ਬਟਾਲਾ ਸ਼ਹਿਰ ਇੱਕ ਬਹੁਤ ਯਾਨੀ ਕਿ ਉੱਚੇ ਦਰਜੇ ਦਾ ਸ਼ਹਿਰ ਆ, ਪਰ ਲੋਕਾਂ ਨੂੰ ਪਤਾ ਨਹੀਂ ਆ। ਗੁਰੂ ਨਾਨਕ ਸਾਹਿਬ ਆਏ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਏ, ਬਾਬੇ ਗੁਰਦਿੱਤੇ ਦੇ ਆਨੰਦ ਕਾਰਜ ਇੱਥੇ ਹੋਏ ਨੇ, ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਰਾਤੇ ਆਏ। ਇਹ ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਵੀ ਆਨੰਦ ਕਾਰਜ ਇੱਥੇ ਹੋਇਆ।
ਫਿਰ ਇਹ ਜਿਹੜੀਆਂ ਆਪਣੀਆਂ ਯਾਦਗਾਰਾਂ ਨੇ ਨੌ ਨਿਹਾਲ ਸਿੰਘ ਨੇ ਪ੍ਰਗਟ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਨੇ। ਇਹ ਯਾਨੀ ਕਿ ਬਹੁਤ ਵੱਡਾ ਇੱਕ ਸ਼ਹਿਰ ਬਹੁਤ ਮਾਇਨਾ ਰਖਾਉਂਦਾ ਆ।
ਜੀ
ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਮੂਲ ਚੰਦ ਖੱਤਰੀ ਦੀ ਪੁੱਤਰੀ ਬੇਬੇ ਸੁਲੱਖਣੀ ਨੂੰ ਵਿਆਹੁਣ ਵਾਸਤੇ ਆਏ ਸੀ, ਉਦੋਂ ਹੀ ਮਹਾਨ ਹਸਤੀਆਂ ਇੱਥੇ ਆਈਆਂ ਤੇ ਸੰਗਤਾਂ ਬਹੁਤ ਇੱਥੇ ਹੀ ਨਹੀਂ, ਸੰਗਤਾਂ ਦੇ ਰੋਡ ਦੇ ਉੱਤੇ ਵੀ ਵੇਖਣ ਨੂੰ ਬਹੁਤ ਸੰਗਤਾਂ ਦੇ ਭਾਰੀ ਉਤਸ਼ਾਹ ਆ।
ਜੀ ਜੀ।
ਪੁਰਬ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਗੁਰੂ ਕੇ ਲੰਗਰ ਲੱਗੇ ਨੇ, ਬਹੁਤ ਜ਼ਿਆਦਾ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ, ਬਹੁਤ ਜ਼ਿਆਦਾ ਯਾਨੀ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ ਕਿੰਨੀ ਕੁ ਸੰਗਤ ਇੱਥੇ ਨਤਮਸਤਕ ਹੋ ਰਹੀ ਆ।
ਕਾਮਨਾਵਾਂ ਵੀ ਕਹਿੰਦੇ ਪੂਰੀਆਂ ਹੁੰਦੀਆਂ ਇੱਥੇ।
ਹਾਂ, ਬਹੁਤ ਆਸਾਂ ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ, ਜਿਨ੍ਹਾਂ ਦੇ ਵਿਆਹ ਆਨੰਦ ਕਰ ਰਹੇ ਉਹ ਅਰਦਾਸਾਂ ਕਰਾਉਂਦੇ ਨੇ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰਦੇ ਨੇ।
ਜੀ। ਬਿਲਕੁਲ। ਤਾਂ ਬਜ਼ੁਰਗੋ, ਕਿੰਨੇ ਸਮੇਂ ਤੋਂ ਆ ਰਹੇ ਹੋ ਇੱਥੇ?
ਮੈਂ 42 ਸਾਲ ਤੋਂ, ਮੇਰਾ ਪਿੰਡ ਖੇਮਕਰਨ ਬਾਰਡਰ ਤੇ ਆ। ਅਸੀਂ 42 ਸਾਲ ਤੋਂ ਬਾਬੇ ਨਾਨਕ ਦੇ ਗੁਰਪੁਰਬ ਤੇ ਆਈ ਦਾ, ਨਮਸਤਕ ਹੋਈ ਆ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ, ਖਾਸ ਕਰਕੇ ਡੇਲੀ ਪੋਸਟ ਵਾਲੀ, ਜਿਨ੍ਹਾਂ ਨੇ ਤੁਸੀਂ ਦੇਸ਼ਾਂ ਵਿਦੇਸ਼ਾਂ ਤੱਕ ਸਾਡੀਆਂ ਸਾਰੀ ਸੰਗਤ ਦੇ ਦਰਸ਼ਨ ਕਰਾਉਂਦੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ।
ਬਿਲਕੁਲ ਜੀ, ਇਹ ਤਸਵੀਰਾਂ ਦੇਖ ਸਕਦੇ ਹੋ, ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀ ਹੋਈ ਆ। ਤਾਂ ਇੱਕ ਵੱਡਾ ਇਕੱਠ ਇੱਥੇ ਨਜ਼ਰ ਆ ਰਿਹਾ। ਤਾਂ ਜੇਕਰ ਕੱਲ ਦੀ ਗੱਲ ਕਰੀਏ ਤਾਂ ਕੱਲ ਦੇ ਵੇਲੇ ਵੀ ਅਸੀਂ ਦੇਖਿਆ ਕਿ ਕਿਵੇਂ ਰਸਤੇ ਦੇ ਵਿੱਚ ਸੰਗਤ ਖੜੀ ਸੀ ਦਰਸ਼ਨ ਦੀਦਾਰੇ ਕਰਨ ਦੇ ਲਈ। ਕੱਲ ਗਰਮੀ ਦਾ ਮੌਸਮ ਸੀ, ਹਾਲਾਂਕਿ ਅੱਜ ਥੋੜਾ ਜਿਹਾ ਮੌਸਮ ਵੀ ਸਹੀ ਆ, ਪਰ ਇਕੱਠ ਦੀ ਜੇਕਰ ਗੱਲ ਕਰੀਏ ਤਾਂ ਵੱਡੀ ਗਿਣਤੀ ਆ। ਇਕੱਠ ਦਾ ਅੰਦਾਜ਼ਾ ਲਗਾਉਣਾ ਬੜਾ ਮੁਸ਼ਕਲ ਹੈ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਦਰਸ਼ਨ ਕਰਨ ਲਈ ਆ ਰਹੇ ਆ। ਤਾਂ ਇਹ ਤਸਵੀਰਾਂ, ਅਮਨ ਇੱਕ ਵਾਰੀ ਗੇਟ ਦੀਆਂ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ। ਤਾਂ ਇਹ ਮੇਨ ਦੇਖ ਸਕਦੇ ਹੋ ਕਿ ਜੋ ਐਂਟਰੀ ਗੇਟ ਹੈ, ਉਸ ਗੇਟ ਦੀਆਂ ਤਸਵੀਰਾਂ ਨੇ, ਡਿਉਢੀ ਸਾਹਿਬ ਦੀਆਂ ਤਸਵੀਰਾਂ ਨੇ। ਤਾਂ ਇਕੱਠ ਦੇਖੋ, ਇਹ ਇਕੱਠ ਦੇਖ ਸਕਦੇ ਹੋ ਤੁਸੀਂ ਖੁਦ ਆਪ ਮੁਹਾਰੇ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿੰਨਾ ਜ਼ਿਆਦਾ ਇੱਥੇ ਇਕੱਠ ਹੈ, ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ। ਤਾਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਹੈ ਇੱਥੇ ਸੰਗਤ ਜੋ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚ ਰਹੀ ਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਗੁਰਦੁਆਰਾ ਕੰਧ ਸਾਹਿਬ ਤੋਂ। ਦੱਸ ਦਈਏ ਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਇੱਥੇ ਮਨਾਇਆ ਜਾ ਰਿਹਾ ਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚ ਰਹੀ ਹੈ। ਸਹਿਯੋਗੀ ਸਾਥੀ ਅਮਨਦੀਪ ਸਿੰਘ ਦੇ ਨਾਲ ਸੁਖਦਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਜੀ ਗੁਰਦੁਆਰਾ ਕੰਧ ਸਾਹਿਬ ਵਿਖੇ। ਦੱਸ ਦਈਏ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਤੇ ਇਸ ਸਮੇਂ ਸੰਗਤ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ। ਤਾਂ ਤਸਵੀਰਾਂ ਦੇ ਵਿੱਚ ਇਕੱਠ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਆ। ਤੇ ਜੇਕਰ ਗੁਰੂ ਘਰ ਨੂੰ ਆਉਂਦੇ ਰਸਤੇ ਦੀ ਗੱਲ ਕਰੀਏ ਤਾਂ ਉਸ ਰਸਤੇ ਤੋਂ ਇਸ ਸਮੇਂ ਲੰਘਣ ਦੀ ਬਿਲਕੁਲ ਵੀ ਜਗ੍ਹਾ ਜਿਹੜੀ ਉਹ ਨਹੀਂ ਬਚੀ ਆ, ਕਿਉਂਕਿ ਸੰਗਤ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੀ ਆ। ਤਾਂ ਜਿਹੜੇ ਰਸਤੇ ਨੇ ਗੁਰੂ ਘਰ ਨੂੰ ਆਉਂਦੇ, ਉਹ ਸਾਰੇ ਦੇ ਸਾਰੇ ਰਸਤੇ ਬਲੌਕ ਹੋ ਚੁੱਕੇ ਨੇ, ਕਿਉਂਕਿ ਇੰਨੀ ਜ਼ਿਆਦਾ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ ਕਿ ਉਹ ਰਸਤੇ ਆ ਜਿਹੜੇ ਛੋਟੇ ਪੈ ਰਹੇ ਆ। ਤਾਂ ਇਹ ਗੁਰੂ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਗੁਰਦੁਆਰਾ ਕੰਧ ਸਾਹਿਬ ਦੀਆਂ ਇਹ ਤਸਵੀਰਾਂ ਨੇ, ਜਿੱਥੇ ਮਹਾਰਾਜ ਜੀ ਦੇ ਵੱਲੋਂ ਵਿਸ਼ਰਾਮ ਕੀਤਾ ਗਿਆ ਸੀ। ਇੱਕ ਕੱਚੀ ਕੰਧ ਦੇ ਕੋਲ ਮਹਾਰਾਜ ਜੀ ਨੇ ਵਿਸ਼ਰਾਮ ਕੀਤਾ ਸੀ। ਉੱਥੋਂ ਦਾ ਜੋ ਇਹ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੰਗਤ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ।